ਪੰਜਾਬ ਦੀਆਂ ਧੀਆਂ ਜਿੱਥੇ ਪੜ੍ਹਾਈ ਦੇ ਵਿੱਚ ਆਪਣਾ ਪੂਰਾ ਦਮਖਮ ਦਿਖਾ ਚੁੱਕੀਆਂ ਨੇ, ਉੱਥੇ ਹੀ ਹੁਣ ਪੰਜਾਬ ਦੀ ਧੀ ਮਿਕਸ ਮਾਰਸ਼ਲ ਆਰਟ ਦੇ ਵਿੱਚ ਵੀ ਆਪਣਾ ਦਮਖਮ ਦਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਅੰਮ੍ਰਿਤਸਰ ਦੇ ਝਬਾਲ ਰੋਡ ਉੱਤੇ ਸਥਿਤ ਸਾਂਗਣਾ ਪਿੰਡ ਦੇ ਰਹਿਣ ਵਾਲੀ ਇਸ ਗਰੀਬ ਘਰ ਦੀ ਧੀ ਵੱਲੋਂ ਮਿਕਸ ਮਾਰਸ਼ਲ ਆਰਟ ਦੇ ਵਿੱਚ ਆਪਣਾ ਪੈਰ ਪੂਰੀ ਤਰ੍ਹਾਂ ਨਾਲ ਜਮਾ ਲਿਆ ਗਿਆ ਹੈ ਅਤੇ ਇਸ ਮਿਕਸ ਮਾਰਸ਼ਲ ਆਰਟ ਦੇ ਵਿੱਚ ਟਾਈਗਰ ਸ਼ਰੋਫ, ਜੋ ਕਿ ਜੈਕੀ ਸ਼ਰੋਫ ਦੇ ਬੇਟੇ ਨੇ, ਉਹਨਾਂ ਵੱਲੋਂ ਪੂਰੀ ਤਰ੍ਹਾਂ ਨਾਲ ਸਮਰਥਨ ਦਿੱਤਾ ਜਾ ਰਿਹਾ। ਉੱਥੇ ਹੀ ਇਸ ਧੀ ਦਾ ਸਨਮਾਨ ਕਰਨ ਵਾਸਤੇ ਪੂਰਾ ਪੰਜਾਬ ਇਕੱਤਰ ਹੋਇਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਇਸ ਧੀ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਔਂਕੜਾਂ ਭਰੀ ਜ਼ਿੰਦਗੀ ਦੇ ਵਿੱਚ ਉਸ ਵੱਲੋਂ ਇਸ ਫੀਲਡ ਨੂੰ ਚੁਣਿਆ ਗਿਆ ਸੀ ਅਤੇ ਉਹ ਅੱਜ ਖੁਸ਼ ਹੈ ਕਿ ਹਰ ਇੱਕ ਕਿੱਤੇ ਦੇ ਵਿੱਚ ਜਿੱਥੇ ਕੁੜੀਆਂ ਆਪਣਾ ਦਮਖਮ ਦਿਖਾ ਰਹੀਆਂ ਨੇ, ਉੱਥੇ ਉਸ ਵੱਲੋਂ ਵੀ ਆਪਣੇ ਪਿੰਡ ਅਤੇ ਅੰਮ੍ਰਿਤਸਰ ਦਾ ਨਾਂ ਰੌਸ਼ਨ ਕੀਤਾ ਗਿਆ। ਉਸ ਨੇ ਕਿਹਾ ਕਿ ਇੱਕ ਚੀਜ਼ ਦਾ ਉਸ ਨੂੰ ਜ਼ਰੂਰ ਮਲਾਲ ਹੈ ਕਿ ਜਦੋਂ ਵੀ ਕੋਈ ਹੋਰ ਖੇਡ ਦੇ ਮੈਦਾਨ ਦੇ ਵਿੱਚੋਂ ਨੌਜਵਾਨ ਜਾਂ ਕੁੜੀਆਂ ਜਿੱਤ ਕੇ ਆਉਂਦੀਆਂ ਨੇ ਤਾਂ ਉਹਨਾਂ ਦਾ ਸਨਮਾਨ ਦਿੱਤਾ ਜਾਂਦਾ ਹੈ, ਲੇਕਿਨ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਸਨਮਾਨ ਸਰਕਾਰ ਜਾਂ ਫਿਰ ਪ੍ਰਸ਼ਾਸਨ ਦੇ ਵੱਲੋਂ ਨਹੀਂ ਦਿੱਤਾ ਗਿਆ। ਉੱਥੇ ਹੀ ਇਹ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਅਟਾਰੀ ਹਲਕੇ ਦੀ ਇੰਚਾਰਜ ਸੀਮਾ ਸੋਢੀ ਵੱਲੋਂ ਵੀ ਇਸ ਕੁੜੀ ਦਾ ਹੌਸਲਾ ਵਧਾਇਆ ਗਿਆ ਅਤੇ ਕਿਹਾ ਗਿਆ ਕਿ ਜੋ ਵੀ ਪੰਜਾਬ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਸਰਕਾਰ ਵੱਲੋਂ ਜੋ ਵੀ ਸਹਾਇਤਾ ਦਿੱਤੀ ਜਾ ਸਕਦੀ ਹੈ, ਉਹ ਜ਼ਰੂਰ ਦਿੱਤੀ ਜਾਵੇਗੀ। ਹਾਲਾਂਕਿ ਜਦੋਂ ਇਸ ਧੀ ਦੇ ਕੋਚ ਕੋਲੋਂ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਇਸ ਦੇ ਪਿੰਡ ਦੇ ਗਰਾਊਂਡ ਦੇ ਹਾਲਾਤ ਕਾਫੀ ਜ਼ਿਆਦਾ ਖਰਾਬ ਨੇ ਅਤੇ ਨਸ਼ਾ ਪੂਰੀ ਤਰ੍ਹਾਂ ਨਾਲ ਪਿੰਡ ਵਿੱਚ ਵਧਿਆ ਹੋਇਆ ਨਜ਼ਰ ਆ ਰਿਹਾ। ਉਸ ਦਾ ਕਹਿਣਾ ਹੈ ਕਿ ਬਹੁਤ ਸਾਰੇ ਹੋਰ ਵੀ ਬੱਚੇ ਨੇ ਜੋ ਇਸ ਧੀ ਵੱਲ ਵੇਖ ਕੇ ਹੁਣ ਮਿਕਸ ਮਾਰਸ਼ਲ ਆਰਟ ਦੇ ਵਿੱਚ ਆਪਣਾ ਪੈਰ ਰੱਖ ਰਹੇ ਨੇ।
ਅੱਜ ਜੀਵਨ ਵਿੱਚ ਸਾਡਾ ਪ੍ਰੋਗਰਾਮ ਇਸ ਬੱਚੀ ਤੇ ਰੱਖਿਆ ਗਿਆ ਸੀ, ਹਰਪ੍ਰੀਤ ਕੌਰ ਸਾਂਗਨਾ, ਜੋ ਕਿ ਮਿਕਸ ਮਾਰਸ਼ਲ ਵਿੱਚੋਂ ਇੰਟਰਨੈਸ਼ਨਲ ਲੈਵਲ ਖੇਡ ਕੇ, ਜਿੱਤ ਕੇ, ਪ੍ਰਾਪਤ ਕਰਕੇ ਸਾਂਗਨੇ ਵਿੱਚ ਪਹੁੰਚੀ ਹੈ। ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ ਤੇ ਮੈਨੂੰ ਉਮੀਦ ਆ ਵੀ ਜਿਹੜੀ ਸਾਡੀ ਇਹ ਬੱਚੀ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੀ ਰਹੇਗੀ ਤੇ ਹਮੇਸ਼ਾ ਅੱਗੇ ਲੈਵਲ ਤੇ ਵੱਧਦੀ ਰਹੇਗੀ ਤੇ ਲੋਕ ਜਿਹੜੇ ਪਿੰਡ ਦੇ ਲੋਕ ਆ ਜਾਂ ਪਿੰਡ ਦੇ ਨਾਲ ਨਾਲ ਮੈਨੂੰ ਉਮੀਦ ਆ ਵੀ ਲੋਕ ਇਹਦੇ ਨਾਂ ਨਾਲ ਜ਼ਿਆਦਾ ਜਾਣਿਆ ਕਰਨਗੇ, ਕਿਉਂਕਿ ਪਹਿਲਾਂ ਜ਼ਮਾਨਾ ਹੁੰਦਾ ਸੀ ਜਦੋਂ ਬੱਚਿਆਂ ਨੂੰ ਮਾਰ ਦਿੱਤਾ ਜਾਂਦਾ ਸੀ ਤੇ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ, ਪਰ ਹੁਣ ਜਿਹੜੀਆਂ ਬੱਚੀਆਂ ਨੇ ਲਗਾਤਾਰ ਪਹਿਲਾਂ ਦੇ ਕਦਮਾਂ ਤੇ ਕਦਮ ਪੁੱਟਦੀਆਂ ਜਾ ਰਹੀਆਂ ਨੇ ਤੇ ਮੁੰਡੇ ਲਗਭਗ ਮੈਨੂੰ ਲੱਗਦਾ ਪਿੱਛੇ ਨੇ ਤੇ ਕੁੜੀਆਂ ਸਾਡੀਆਂ ਅੱਗੇ ਜਾਂਦੀਆਂ।
ਪਿੰਡ ਵਾਸਤੇ ਕਿੰਨੇ ਕੁ ਮਾਣ ਵਾਲੀ ਗੱਲ ਹੈ?
ਬਹੁਤ ਮਾਣ ਵਾਲੀ ਗੱਲ ਹੈ। ਪਿੰਡ ਨਹੀਂ, ਅਟਾਰੀ ਹਲਕੇ ਵਾਸਤੇ ਮਾਣ ਦੀ ਗੱਲ ਹੈ, ਕਿਉਂਕਿ ਸਾਡੇ ਅਟਾਰੀ ਹਲਕੇ 'ਚੋਂ ਇੱਕ ਬੱਚਾ ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਆਉਣਾ ਬੜੀ ਮਾਣ ਦੀ ਗੱਲ ਆ, ਕਿਉਂਕਿ ਹੋਰ ਵੀ ਬੱਚੇ ਸਾਡੇ ਅਟਾਰੀ ਹਲਕੇ 'ਚ ਕਾਫੀ ਇਸੇ ਤਰ੍ਹਾਂ ਆਏ ਆ ਤੇ ਮੈਨੂੰ ਉਮੀਦ ਹੈ ਵੀ ਇਹ ਲੜਕੀ ਵੀ ਅਗਾਂਹ ਦੀ ਅਗਾਂਹ ਬਹੁਤ ਉੱਚੀਆਂ ਬੁਲੰਦੀਆਂ ਪ੍ਰਾਪਤ ਕਰੇਗੀ।
ਸੀਮਾ ਮੈਮ, ਇਸ ਤਰ੍ਹਾਂ ਦੇ ਹੋਰ ਬੱਚੇ ਨਿਕਲਣ, ਕੀ ਇਹਨਾਂ ਵਾਸਤੇ ਕੀ ਕੀਤਾ ਜਾ ਸਕਦਾ? ਸਰਕਾਰ, ਗਵਰਨਮੈਂਟ ਕੀ ਕੁਝ ਕਰ ਸਕਦੀ ਹੈ?
ਵੇਖੋ, ਸਰਕਾਰ ਨੇ ਪਹਿਲਾਂ ਵੀ ਜਿੰਨੇ ਵੀ ਖੇਡਦੇ ਪਏ ਬੱਚੇ ਨੈਸ਼ਨਲ ਲੈਵਲ ਤੇ ਖੇਡਦੇ ਆ ਜਾਂ ਕੁਛ, ਉਹਨਾਂ ਵਾਸਤੇ ਤੁਸੀਂ ਪਿੱਛੇ ਵੇਖਿਆ ਹੋਏਗਾ ਜਾਂ ਕੋਈ ਉਹਨਾਂ ਨੂੰ ਭਰਤੀ ਕੀਤਾ ਜਾਂਦਾ, ਉਹਨਾਂ ਨੂੰ ਖੇਡਦੇ ਰਹਿੰਦੇ ਪਰ ਨੌਕਰੀਆਂ ਦਿੱਤੀਆਂ ਜਾਂਦੀਆਂ। ਇਹਨਾਂ ਨੂੰ ਵੀ ਸਰਕਾਰ ਦੇ ਵਿੱਚ ਜਿਹੜੇ ਖਾਤੇ 'ਚ ਕੁਝ ਨਾ ਕੁਝ ਜ਼ਰੂਰ ਮਿਲੇਗਾ।
ਮੈਨੂੰ ਬਹੁਤ ਵਧੀਆ ਲੱਗਾ ਕਿ ਪਿੰਡ ਵਾਲਿਆਂ ਨੇ ਸਨਮਾਨਿਤ ਕੀਤਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਜਿੱਥੋਂ ਤੱਕ ਖੇਲ ਕੇ ਆਈ ਹਾਂ, ਕਈਆਂ ਪਿੰਡਾਂ 'ਚ, ਮੇਰੇ ਪਿੰਡ ਵਿੱਚ ਪਤਾ ਹੀ ਨਹੀਂ ਵੀ ਮੈਂ ਐਡੀ ਦੂਰ ਤੱਕ ਖੇਲ ਕੇ ਆਈ ਹਾਂ। ਅੱਜ ਮੇਰੇ ਫਾਦਰ ਸਾਹਿਬ ਨੂੰ ਬੁਲਾਇਆ ਗਿਆ ਅਤੇ ਮੇਰੀਆਂ ਅਚੀਵਮੈਂਟ ਦੱਸੀਆਂ ਗਈਆਂ। ਮੈਨੂੰ ਉਹ ਚੀਜ਼ ਬਹੁਤ ਵਧੀਆ ਲੱਗੀ ਕਿ ਅੱਜ ਮੇਰੇ ਪਿੰਡ ਨੂੰ ਪਤਾ ਵੀ ਮੈਂ ਕਿੱਥੋਂ ਤੱਕ ਖੇਲ ਕੇ ਆਈ ਹਾਂ।
ਕਿੱਦਾਂ
ਇਹ ਕਿਹੜੀ ਕਿਹੜੀ ਗੇਮ ਤੇ ਕਿਹੜੀ ਜਗ੍ਹਾ ਖੇਡ ਕੇ ਆਏ?
ਮੈਂ ਮਿਕਸ ਮਾਰਸ਼ਲ ਆਰਟ ਖੇਲ ਕੇ ਆਈ ਹਾਂ ਅਤੇ ਮੇਰਾ 2022 ਦੇ ਵਿੱਚ ਇੰਟਰਨੈਸ਼ਨਲ ਵਿੱਚ ਗੋਲਡ ਸੀ MMA ਵਿੱਚ, ਮਿਕਸ ਮਾਰਸ਼ਲ ਆਰਟ।
ਇੱਥੋਂ ਤੱਕ ਪਹੁੰਚੇ ਹੋ, ਕਿੰਨਾ ਕੁ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ? ਇੱਕ ਕੁੜੀ ਲਈ ਮੁਸ਼ਕਿਲ ਹੁੰਦਾ ਇੱਥੋਂ ਤੱਕ ਲੈਵਲ 'ਚ, ਪਿੰਡ ਦੀ ਕੁੜੀ ਵਾਸਤੇ।
ਔਰ ਖਾਸ ਤੌਰ ਤੇ ਪਿੰਡ ਦੀ ਕੁੜੀ ਵਾਸਤੇ।
ਕਾਫੀ ਸਾਰੀਆਂ ਮੁਸੀਬਤਾਂ ਦਾ ਤਾਂ ਸਾਹਮਣਾ ਕਰਨਾ ਪੈਂਦਾ, ਪਰ ਜੇ ਆਪਾਂ ਮੁਸੀਬਤਾਂ ਦਾ ਸਾਹਮਣਾ ਨਹੀਂ ਕਰਾਂਗੇ, ਫਿਰ ਅਸੀਂ ਅੱਗੇ ਨਹੀਂ ਵੱਧ ਸਕਦੇ। ਫਿਰ ਸਭ ਤੋਂ ਵੱਡਾ ਸਹਿਯੋਗ ਤਾਂ ਕੋਚ ਦਾ ਰਿਹਾ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ, ਮੇਰੇ ਫੈਮਿਲੀ ਦਾ ਰਿਹਾ, ਜਿਨ੍ਹਾਂ ਨੇ ਮੈਨੂੰ ਮਤਲਬ ਕੁੜੀ ਨਹੀਂ ਸਮਝਿਆ ਵੀ ਮੁੰਡਿਆਂ ਵਾਂਗ ਅੱਗੇ ਖੇਲਣ ਵਾਸਤੇ ਭੇਜਿਆ।
ਕੀ ਸੁਪਨੇ ਕੀ ਨੇ ਅੱਗੇ ਤੁਹਾਡੇ?
ਮੇਰਾ ਸੁਪਨਾ UFC ਵਿੱਚ ਬੈਲਟ ਜਿੱਤਣਾ ਵਾ, ਜੋ ਕਿ ਬਹੁਤ ਵੱਡੀ ਇੰਟਰਨੈਸ਼ਨਲ ਲੀਗ ਆ।
ਸਰਕਾਰ ਵੱਲੋਂ ਕੀ ਅਪੀਲ ਚਾਹੁੰਦੇ ਹੋ ਕਿ ਕੀ ਤੁਹਾਨੂੰ ਮਦਦ ਚਾਹੀਦੀ ਕਿ ਤੁਸੀਂ ਹੋਰ ਨਾਮ ਉੱਚਾ ਕਰ ਸਕੋ ਆਪਣੇ ਪਿੰਡ ਦਾ?
ਜਿਸ ਤਰ੍ਹਾਂ ਮੈਮ ਆਏ, ਮੈਮ ਨੂੰ ਪਤਾ ਹੀ ਨਹੀਂ ਸੀ ਵੀ ਗੇਮ ਕੀ ਹੁੰਦੀ ਆ, ਅਤੇ ਇਸ ਕਰਕੇ ਮੈਂ ਸਾਰੇ ਜਿਹੜੇ ਮਤਲਬ ਲੀਡਰ ਅੱਜ ਕਹਿ ਲਓ ਜਾਂ ਹੈ ਨਾ, ਮੈਂ ਉਹਨਾਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਗੇਮ ਵੱਲ ਵੇਖਣ ਅਤੇ ਇਹਨਾਂ ਵੱਲ ਧਿਆਨ ਦੇਣ ਵੀ ਬੱਚੇ ਜਿਹੜੇ ਐਥਲੀਟ ਆ ਪਿੰਡਾਂ ਵਾਲੇ ਵੀ, ਉਹਨਾਂ ਨੂੰ ਵੀ ਵੇਖਣਾ ਚਾਹੀਦਾ। ਜ਼ਰੂਰੀ ਨਹੀਂ ਵੀ ਜਿਵੇਂ ਕ੍ਰਿਕਟ ਹੋ ਗਿਆ, ਜਿਹੜੀਆਂ ਫੇਮਸ ਗੇਮਾਂ ਵਾ, ਆਪਾਂ ਉਹਨਾਂ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ। ਫੇਮਸ ਗੇਮਾਂ ਵੱਲ ਹੀ ਧਿਆਨ ਜ਼ਿਆਦਾ ਦਿੰਦੇ ਤਾਂ ਕਿ ਅਸੀਂ ਕਿਸੇ ਨੂੰ ਫੇਮਸ
ਅਜੇ ਦੀ ਕੋਈ ਗੱਲ ਨਹੀਂ।
ਕੋਈ
ਫੇਮਸ ਗੇਮਾਂ ਵੱਲ ਹੀ ਜ਼ਿਆਦਾ ਧਿਆਨ ਦਿੰਦੇ ਹਾਂ। ਜਿਹੜੀਆਂ ਪਿੰਡਾਂ 'ਚੋਂ ਗੇਮਾਂ ਨਿਕਲਦੀਆਂ, ਅਸੀਂ ਉਹਦੇ ਵੱਲ ਘੱਟ ਧਿਆਨ ਦਿੰਦੇ।
ਤੇ ਅੱਜ ਬਹੁਤ ਵਧੀਆ ਲੱਗਾ। ਚਲੋ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਹੋਇਆ ਪਿੰਡ ਦੇ ਵਿੱਚ। ਆਪਾਂ ਵੀ ਖੇਡਦੇ ਹੁੰਦੇ ਸੀ, 2009 ਤੋਂ ਆਪਾਂ ਗੇਮ ਸਟਾਰਟ ਕੀਤੀ। ਚਲੋ ਸਾਡੇ ਵੱਲ ਕਿਸੇ ਨੇ ਵੇਖਿਆ ਨਹੀਂ ਹੈ। ਚਲੋ ਅਸੀਂ ਥੋੜ੍ਹਾ ਜਿਹੇ ਬਾਹਰ ਨਿਕਲੇ, ਅੰਦਰ ਨਿਕਲੇ ਹਾਂ, ਸਾਨੂੰ ਪਤਾ ਲੱਗਾ ਜਿਹੜਾ ਸਾਨੂੰ ਮਾਣ ਸਤਿਕਾਰ ਨਹੀਂ ਮਿਲਿਆ। ਮੈਂ ਚਾਹੁੰਦਾ ਵੀ ਇਹਨਾਂ ਬੱਚਿਆਂ ਨੂੰ ਮਿਲੇ, ਇਹ ਬੱਚੇ ਅੱਗੇ ਵਧਣ। ਹੁਣ ਇਹਦਾ ਨਾਮ ਟਾਈਗਰ ਸ਼ਰੋਫ ਨਾਲ ਜੋੜਿਆ ਜਾਂਦਾ ਵਾ, ਸੰਜੇ ਦੱਤ ਨਾਲ ਜੋੜਿਆ ਜਾਂਦਾ। ਇਹ ਬੈਠੀ ਹੁੰਦੀ ਉੱਥੇ ਵਿੱਚ ਐਕਟਰਾਂ ਜਾ ਕੇ ਬੈਠੀ ਹੁੰਦੀ ਆ ਅਤੇ ਮੈਨੂੰ ਪੁੱਛਦੀ ਆ, ਕੋਚ ਸਾਹਿਬ ਸੱਚੀ ਆਹ ਵੀ ਚੀਜ਼ਾਂ ਹੈਗੀਆਂ, ਫਾਈਵ ਸਟਾਰ ਹੋਟਲ ਵੀ ਹੁੰਦੇ ਆ, ਆਹ ਚੀਜ਼ਾਂ ਵੀ ਹੈਗੀਆਂ ਵਾ? ਕਿਉਂਕਿ ਅਸੀਂ ਇੱਕ ਪਿੰਡ ਆ, ਸਾਨੂੰ ਪਤਾ ਵੀ ਅਸੀਂ ਪਿੰਡੋਂ ਉੱਠੇ ਹਾਂ, ਪੱਠੇ ਪਾਏ ਡੰਗਰਾਂ ਨੂੰ, ਸਾਡਾ ਇੰਨਾ ਕੁ ਹੀ ਮੈਟਰ ਹੁੰਦਾ ਸੀ। ਹੁਣ ਇਹਨਾਂ ਨੇ ਵਿਚਾਰਿਆਂ ਨੇ ਦਿਹਾੜੀਆਂ ਕੀਤੀਆਂ, ਹੁਣ ਅਸੀਂ ਉੱਥੋਂ ਤੱਕ ਗਏ ਹਾਂ, ਹੁਣ ਇਹਨਾਂ ਨੂੰ ਪਤਾ ਲੱਗਾ ਵੀ ਦੁਨੀਆਂਦਾਰੀ ਇਹਦੇ ਤੋਂ ਵੀ ਅੱਗੇ ਹੈਗੀ ਆ। ਬਾਕੀ ਹੁਣ ਜਿੱਦਾਂ ਗੁਰਵੇਲ ਭਾ ਨੇ ਮਾਣ ਸਨਮਾਨ ਕੀਤਾ ਵਾ, ਹੁਣ ਇੱਦਾਂ ਹੀ ਸਾਰੇ ਐਥਲੀਟਸ ਜਿੰਨੇ ਵੀ ਸਾਡੇ ਮੁੰਡੇ ਕਬੱਡੀ ਆ, ਹੁਣ ਕਬੱਡੀ ਕੋਚ ਆ, ਜਿੱਦਾਂ ਵੀ ਆ, ਹੁਣ ਇਹ ਚੀਜ਼ਾਂ ਉਪਰਾਲਾ ਹਰ ਸਾਲ ਬਾਅਦੋਂ, ਮੈਂ ਨਹੀਂ ਕਹਿੰਦਾ ਹਰ ਇੱਕ ਬੱਚੇ ਨੂੰ, ਸਾਡੇ ਪਿੰਡ ਦੇ ਬਹੁਤ ਵਧੀਆ ਵਧੀਆ ਐਥਲੀਟ ਆ, ਮੁੰਡੇ ਕੁੜੀਆਂ ਸਾਰਿਆਂ ਦਾ ਇੱਦਾਂ ਹੀ ਇੱਕ ਪ੍ਰੋਗਰਾਮ ਰੱਖਿਆ ਜਾਵੇ। 100 ਪ੍ਰੋਗਰਾਮ ਹੁੰਦਾ, ਇੱਦਾਂ 100 ਇੱਕ ਛੋਟਾ ਜਿਹਾ ਪ੍ਰੋਗਰਾਮ ਰੱਖਿਆ ਜਾਵੇ ਅਤੇ ਹਰ ਕਿਸੇ ਮਤਲਬ ਬੱਚੇ ਨੂੰ ਸਨਮਾਨਿਤ ਕੀਤਾ ਜਾਵੇ ਵੀ ਆਹ ਬੱਚਾ ਸਾਡੇ ਪਿੰਡ ਲਈ ਕੁਝ ਐਕਸਰੀ ਚੀਜ਼ ਕਰਨ ਡਿਆ ਵਾ।
ਪਿੰਡ ਦੀ ਗਰਾਊਂਡਾਂ ਦੇ ਕੀ ਹਾਲਾਤ ਨੇ ਇਸ ਵੇਲੇ?
ਅਤੇ ਪਿੰਡ ਦੀ ਗਰਾਊਂਡ 'ਤੇ ਤੁਸੀਂ ਚੱਕਰ ਮਾਰੋਗੇ, ਸਾਡੇ ਪਿੰਡ ਦਾ ਗਰਾਊਂਡ ਦਾ ਬਹੁਤ ਮਾੜਾ ਹਾਲ ਆ। ਉਹ ਵੀ ਹੁਣ ਆਪਣੇ ਬੱਚਿਆਂ ਨੇ ਰਲ ਰੁਲ ਕੇ ਗਰਾਊਂਡ ਆ ਅੱਧੀ ਵਾਹੀ ਆ, ਵੀ ਉੱਥੇ ਮਿਹਨਤ ਨਹੀਂ ਹੁੰਦੀ। ਸਾਡੇ ਪਿੰਡ ਦੀ ਕਬੱਡੀ ਦੀ ਟੀਮ ਬਹੁਤ ਵਧੀਆ ਵਾ, ਸਾਡੇ ਪਿੰਡ ਵਧੀਆ ਮੁੰਡਾ ਕਰਵਾਉਂਦਾ ਵਾ ਕਾਕਾ, ਅਤੇ ਬਸ ਇਹ ਆ ਵੀ ਹੁਣ ਉਹਨੂੰ ਵੀ ਕੋਈ ਸਪੋਰਟ ਕਰਨ ਵਾਲਾ ਨਹੀਂ ਆ, ਵੀ ਕੋਈ ਚੀਜ਼ਾਂ ਨੂੰ ਸਪੋਰਟ ਕਰਨ ਵਾਲੇ ਨਹੀਂ ਹੈਗੇ। ਗਰਾਊਂਡਾਂ ਦਾ ਤਾਂ ਬਹੁਤ ਮਾੜਾ ਹਾਲ ਆ ਸਾਡੀ ਸਾਈਡ 'ਤੇ।